ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਬਾਣੀ ਹੈ, ਉਹਨੂੰ ਗੁਰੂ ਸਾਹਿਬ ਨੇ ਰਾਗਾਂ ਦੇ ਵਿੱਚ ਲਿਖਿਆ। ਉਹ ਰਾਗਾਂ ਵਿੱਚ ਹੀ ਗਾਇਨ ਹੋ ਸਕਦੀ, ਉਹਦੀ ਆਪਣੀ ਇੱਕ ਮਰਿਆਦਾ ਹੈ। ਹੁਣ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਲਿਖਿਆ ਹੈ, ਆਸਾ ਮਹੱਲਾ ਪਹਿਲਾ, ਵਾਰ ਸ਼ਲੋਕਾਂ ਨਾਲ, ਸ਼ਲੋਕ ਭੀ ਮਹਿਲੇ ਪਹਿਲੇ ਕੇ ਲਿਖੇ, ਟੁੰਡੇ ਅਸਰਾਜੇ ਕੀ ਧੁਨੀ। ਵੀ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ, ਇਹ ਵਾਰ ਹੈ, ਕਿਉਂਕਿ ਵਾਰ ਵੀ ਇੱਕ ਫਾਰਮੇਸ਼ਨ ਹੈ, ਕੰਪੋਜੀਸ਼ਨ ਹੈ। ਇਹ ਆਸਾ ਰਾਗ ਦੇ ਵਿੱਚ ਹੈ, ਪਰ ਇਹਨੂੰ ਗਾਉਣਾ ਟੁੰਡੇ ਅਸਰਾਜੇ ਦੀ ਧੁਨੀ 'ਚ ਹੈ। ਕੁੰਵਰਜੋਤ ਸਿੰਘ, ਟੁੰਡੇ ਅਸਰਾਜਾ ਸਿੱਖ ਇਤਿਹਾਸ ਨਾਲ ਸੰਬੰਧਿਤ ਨਹੀਂ ਹੈ। ਗੁਰੂ ਨਾਨਕ ਸਾਹਿਬ ਕਿਉਂ ਕਹਿਣਗੇ ਕਿ ਇਹਨੂੰ ਟੁੰਡੇ ਅਸਰਾਜੇ ਦੀ ਧੁਨੀ 'ਚ ਗਾਉਣਾ? ਕਿਉਂਕਿ ਇਹ ਟੁੰਡਾ ਅਸਰਾਜਾ ਤਾਂ ਰਾਜਸਥਾਨ ਦਾ। ਇਹਦਾ ਮਤਲਬ ਹੈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੇ ਆਸਾ ਦੀ ਵਾਰ ਨੂੰ ਟੁੰਡੇ ਅਸਰਾਜੇ ਦੀ ਧੁਨ 'ਚ ਗਾਉਣ ਲਈ ਕਹਿ ਰਹੇ ਨੇ, ਇਹਦਾ ਮਤਲਬ ਹੈ ਇਹ ਕੋਈ ਸਪੈਸ਼ਲ ਕਾਰਨ ਹੈ। ਉਹ ਸਪੈਸ਼ਲ ਕਾਰਨ ਕੀ ਹੈ ਕਿ ਬਾਣੀ ਰੋਗ ਮੁਕਤ ਕਰਦੀ ਹੈ। ਬਾਣੀ ਜਿਹੜੀ ਹੈ ਉਹ ਸਾਨੂੰ ਦਵਾਈ ਵਾਂਗ ਕੰਮ ਕਰਦੀ ਹੈ। ਹੁਣ ਜਦੋਂ ਤੁਸੀਂ ਕਿਸੇ ਡਾਕਟਰ ਕੋਲ ਗਏ, ਉਹ ਡਾਕਟਰ ਕੀ ਕਹਿੰਦਾ? ਆਹ ਗੋਲੀਆਂ ਦੁੱਧ ਨਾਲ ਖਾਣੀਆਂ, ਆਹ ਗੋਲੀਆਂ ਪਾਣੀ ਨਾਲ ਖਾਣੀਆਂ, ਆਹ ਸਵੇਰੇ ਖਾਣੀਆਂ, ਆਹ ਰਾਤ ਨੂੰ ਸੌਣ ਤੋਂ ਪਹਿਲਾਂ ਖਾਣੀਆਂ। ਤੇ ਜੇ ਰਾਤ ਨੂੰ ਖਾਣੀ ਤਾਂ ਗੋਲੀ ਹੈ, ਢਿੱਡ 'ਚ ਹੀ ਜਾਣੀ ਹੈ। ਪਾਣੀ ਵਾਲੀਆਂ ਦੁੱਧ ਨਾਲ ਖਾਈ ਜਾਓ, ਦੁੱਧ ਵਾਲੀਆਂ ਜਿਹੜੀਆਂ ਉਹ ਤੁਸੀਂ ਲੱਸੀ ਨਾਲ ਖਾਈ ਜਾਓ, ਰਾਤ ਵਾਲੀਆਂ ਸਵੇਰੇ ਖਾਈ ਜਾਓ, ਠੀਕ ਹੋਵੋਗੇ। ਵੀਰੇ, ਸਾਡੀ ਦਿੱਕਤ ਇਹ ਹੈ, ਅਸੀਂ ਸੰਗਤ ਨੂੰ ਬੇਨਤੀ ਕਰ ਰਹੇ ਹਾਂ ਵੀ ਕੀਰਤਨ ਨੂੰ ਕੰਨ ਰਸ ਨਾ ਬਣਾਓ। ਕੀਰਤਨ ਬੰਦਗੀ ਹੈ, ਕੀਰਤਨ ਭਗਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ ਹੈ। ਜਦੋਂ ਤੁਸੀਂ ਕੀਰਤਨ ਨੂੰ ਅੱਜ ਜਿਵੇਂ ਕਮਰਸ਼ੀਅਲ ਬਣਾ ਦਿੱਤਾ ਗਿਆ, ਠੀਕ ਹੈ, ਰਾਗੀ ਮੋਟੇ ਪੈਸੇ ਲੈਂਦੇ ਨੇ, ਫਿਲਮੀ ਧੁਨਾਂ ਤੇ ਬਾਣੀ ਗਾਇਨ ਕੀਤੀ ਜਾ ਰਹੀ ਹੈ, ਘੜੀ ਦੀ ਘੜੀ ਬੜਾ ਕੰਨ ਰਸ ਮਿਲਦਾ, ਮੈਂ ਡਿਨਾਈ ਨਹੀਂ ਕਰਦਾ। ਉਹ ਕਹਿੰਦੇ ਅਸੀਂ ਜੋੜ ਰਹੇ ਹਾਂ। ਬਾਈ, ਕੱਚੀ ਗੱਲ ਨਾਲ ਕਿਉਂ ਜੋੜ ਰਹੇ ਹੋ? ਆਮ ਕਰਕੇ ਤੁਸੀਂ ਦੇਖਿਆ ਹੋਣਾ, ਜਦੋਂ ਕਿਸੇ ਦੀ ਸੀਡੀ ਆਉਂਦੀ, ਲਿਖਿਆ ਹੁੰਦਾ ਸੰਗੀਤ ਫਲਾਨਾ, ਕੰਪੋਜ਼ਡ ਬਾਈ ਫਲਾਨਾ, ਮਿਊਜ਼ਿਕ ਬਾਈ। ਯਾਰ, ਗੁਰਬਾਣੀ ਅਧੂਰੀ ਹੈ ਜਿਹਨੂੰ ਕੋਈ ਮਿਊਜ਼ਿਕ ਦੇਗਾ? ਕੀ ਗੁਰੂ ਅਰਜਨ ਸਾਹਿਬ ਨੇ ਮਿਊਜ਼ਿਕ ਦਿੱਤਾ ਸਹੀ ਨਹੀਂ ਹੈ? ਜਦੋਂ ਗੁਰੂ ਨੇ ਕਹਿਤਾ ਗਉੜੀ ਸੁਖਮਨੀ ਮਹੱਲਾ ਪੰਜਵਾਂ, ਗੱਲ ਖਤਮ, ਆਸਾ ਮਹੱਲਾ ਪਹਿਲਾ, ਗੱਲ ਖਤਮ। ਹੁਣ ਵੀਰੇ, ਆਪਾਂ ਕੀਰਤਨ ਸੋਹਿਲੇ ਦਾ ਪਾਠ ਕਰਦੇ ਰਾਤ ਨੂੰ, ਉਹਦੇ ਵਿੱਚ ਮਿਸ਼ਰਿਤ ਰਾਗ ਨੇ, ਦੋ ਰਾਗਾਂ ਦਾ ਸੁਮੇਲ ਹੈ। ਦੋ ਰਾਗਾਂ ਦੇ ਵਿੱਚ ਇੱਕ ਰਾਗ ਵੱਖਰਾ, ਇੱਕ ਰਾਗ ਵੱਖਰਾ, ਦੋ ਰਾਗਾਂ ਨੂੰ ਜੋੜ ਕੇ ਇੱਕ ਬਾਣੀ ਗਾਇਨ ਕਰਨੀ, ਕਿਉਂ ਕਰੇਗਾ ਗੁਰੂ ਗੋਬਿੰਦ ਸਿੰਘ, ਕਿਉਂ ਗੁਰੂ ਸਾਹਿਬ ਇਦਾਂ ਕਰਨਗੇ ਜੀ? ਜਿਸ ਵੀ ਗੁਰੂ ਦੀ ਬਾਣੀ ਹੈ, ਉਹ ਮਿਸ਼ਰਿਤ ਰਾਗ ਕਿਉਂ ਦੇਗਾ? ਕਿਉਂਕਿ ਉਹ ਦਵਾਈ ਬਣ ਰਹੀ ਹੈ। ਉਹ ਸਾਡੀ ਸੁਰਤ ਦੇ ਘੜੀਐ ਸੁਰਤ, ਮਤ, ਮਨ, ਬੁੱਧ। ਤੇ ਮੈਨੂੰ ਦੱਸੋ, ਕੀਰਤਨ ਜੇ ਫਿਲਮੀ ਟਿਊਨਾਂ ਤੇ ਹੋਏਗਾ, ਰੀਤਾਂ ਤੇ ਹੋਏਗਾ, ਤੇ ਘੜੀਐ ਸੁਰਤ, ਮਤ, ਮਨ, ਬੁੱਧ ਹੋ ਪਾਏਗਾ? ਘੜੀ ਦੀ ਘੜੀ ਆਨੰਦ ਦੇ ਦੇਗਾ?
ਉਹ ਆਨੰਦ ਤਾਂ ਬਹੁਤ ਸਾਰੀ ਵਾਰੀ ਜਿਹੜੇ ਲੋਕ ਆਮ ਦੁਨਿਆਵੀ ਮਿਊਜ਼ਿਕ ਸੁਣਦੇ ਆ, ਉਹ ਵੀ ਤੇ ਸਿਰ ਝੂਮ ਹੀ ਲੈਂਦੇ ਆ ਘੜੀ ਦੀ ਘੜੀ, ਜੇ ਸਿਰ ਝੂਮਣ ਦੀ ਗੱਲ ਹੈ।
ਵੈਸੇ ਮੈਂ ਵਿੱਚ ਕਹਿਣਾ ਨਹੀਂ ਚਾਹੁੰਦਾ, ਉਹ ਤਾਂ ਜਿਵੇਂ ਕਨਸਰਟ ਵੀ ਵੱਡੇ ਵੱਡੇ ਹੁੰਦੇ ਆ ਸਤਿੰਦਰ ਸਰਤਾਜ ਵਰਗਿਆਂ ਦੇ, ਉੱਥੇ ਵੀ ਤਾਂ ਲੋਕੀ ਆਨੰਦ ਲੈ ਹੀ ਲੈਂਦੇ ਨੇ।
ਆਪਾਂ ਨੂੰ, ਅਸੀਂ ਤੁਲਨਾ ਨਹੀਂ ਕਰਦੇ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਮੇਰੀ ਗੱਲ ਨੂੰ ਪੁੱਠੀ ਨਾ ਪਾਇਓ, ਅਸੀਂ ਤੁਲਨਾ ਨਹੀਂ ਕਰਨੀ ਚਾਹੁੰਦੇ, ਪਰ ਜੇ ਇਕੱਲਾ ਘੜੀ ਦੀ ਘੜੀ ਅੱਖਾਂ ਬੰਦ ਕਰਕੇ ਮਜ਼ਾ ਲੈਣ ਦਾ ਮਸਲਾ, ਤੇ ਉਹ ਤੇ ਫਿਰ ਬਾਕੀ ਜਿਹੜੇ ਸਟੇਜੀ ਕਲਾਕਾਰ ਆ, ਉਹ ਵੀ ਤਾਂ ਘੜੀ ਦੀ ਘੜੀ 2 ਘੰਟੇ, 3 ਘੰਟੇ ਆਨੰਦ ਦੇ ਹੀ ਰਹੇ ਆ। ਕੀਰਤਨ ਬੰਦਗੀ ਹੈ, ਕੀਰਤਨ ਨੇ ਸਾਡੀ ਸੁਰਤ ਦੀ ਮੈਲ ਨੂੰ ਦੂਰ ਕਰਨਾ। ਤੁਸੀਂ 2 ਘੰਟੇ ਕੀਰਤਨ ਸੁਣਿਆ, ਤੁਹਾਡਾ ਜੇ ਕੀਰਤਨ ਸੁਣਨ ਤੋਂ ਮਗਰੋਂ ਨਿੰਦਿਆ ਚੁਗਲੀ ਨਹੀਂ ਛੱਡੀ, ਤਾਂ ਕੀਰਤਨ ਸੁਣਨ ਦਾ ਫਾਇਦਾ ਕੀ ਹੈ? ਅਸੀਂ ਕੀਰਤਨ ਸੁਣਿਆ ਵੀਕਐਂਡ ਤੇ, ਤੇ ਸੋਮਵਾਰ ਨੂੰ ਫਿਰ ਸਾਨੂੰ ਕਿਸੇ ਟੀਵੀ ਚੈਨਲ ਦੇ ਸੀਰੀਅਲ ਬੜੇ ਵਧੀਆ ਲੱਗ ਰਹੇ ਨੇ, ਚੁਗਲੀਆਂ ਬੜੀਆਂ ਵਧੀਆ ਲੱਗ ਰਹੀਆਂ ਨੇ। ਮੈਨੂੰ ਦੱਸੋ, ਕੋਈ ਅਸਰ ਹੋਇਆ? ਸਾਡਾ ਮਸਲਾ ਇਹ ਕਹਿੰਦਾ ਹੈ, ਸੱਜਣ ਠੱਗ ਨੇ ਇੱਕ ਸ਼ਬਦ ਸੁਣਿਆ, ਠੱਗ ਤੋਂ ਸੰਤ ਬਣ ਗਿਆ। ਤੇ ਅਸੀਂ ਘੰਟਿਆਂ ਬੱਧੀ ਸੁਣ ਸੁਣ ਕੇ ਸਾਡੀ ਅਸਰ ਕਿਉਂ ਨਹੀਂ ਹੋ ਰਿਹਾ? ਕਿਉਂਕਿ it's not Guru's way. ਜੇ ਗੁਰੂ ਦੇ ਤਰੀਕੇ ਨਾਲ ਕੀਰਤਨ ਹੋਏਗਾ, ਤੁਹਾਡੀ ਸੁਰਤ ਗੁਰੂ ਦੇ ਸ਼ਬਦ ਨਾਲ ਜੁੜੇਗੀ, ਫਿਰ ਟੁੱਟੇਗੀ ਨਹੀਂ, ਕਿਉਂਕਿ ਗੁਰੂ ਨੇ ਕੀਰਤਨ ਨੂੰ ਬੰਦਗੀ ਬਣਾਇਆ, ਅਸੀਂ ਦੁਕਾਨ ਬਣਾ ਲਿਆ। ਮਾਫੀ ਚਾਹੁੰਦਾ ਮੇਰੇ ਸ਼ਬਦਾਂ ਲਈ ਮੈਂ।
ਗੱਲ ਕਹਿ ਰਹੇ ਹੋ ਦੁਕਾਨ ਬਣਾ ਲਿਆ। ਤੁਸੀਂ ਪਹਿਲਾਂ ਕਿਹਾ ਵੀ ਕੰਨ ਰਸ ਦਾ ਮਸਲਾ ਨਹੀਂ ਹੈ ਇਹ ਅਸਲ ਦੇ ਵਿੱਚ।
ਕਿਉਂਕਿ ਕਮਰਸ਼ੀਅਲ ਹੋ ਗਿਆ ਨਾ ਵੀਰੇ। ਜੇ ਮੈਨੂੰ ਮਾਫ ਕਰ ਦਿਓ ਵੀ
ਕਿਉਂਕਿ ਲੋਕੀ ਇਹ ਕਹਿ ਦਿੰਦੇ ਆ, ਮੈਂ ਬੜਿਆਂ ਦੇ ਮੂੰਹ ਤੋਂ ਸ਼ਬਦ ਸੁਣਿਆ, ਕਿਉਂਕਿ ਅਸੀਂ ਵੀ ਦੀਵਾਨਾਂ ਤੇ ਜਾਂਦੇ ਰਹਿੰਦੇ ਆ, ਵੀ ਆਹ ਰਾਗੀ ਸਿੰਘ ਨੂੰ ਸੁਣੀਦਾ ਰਸ ਆ ਜਾਂਦਾ, ਆਨੰਦ ਆ ਜਾਂਦਾ।
ਰਾਗੀ ਕੀ ਹੁੰਦਾ ਹੈ? ਕੁੰਵਰਜੋਤ ਸਿੰਘ, ਰਾਗੀ ਦਾ ਕੀ ਮਤਲਬ ਹੋਏਗਾ ਤੁਹਾਡੇ ਹਿਸਾਬ ਨਾਲ? ਪੰਜਾਬੀ ਦੇ ਆਪਾਂ ਅਰਥ ਹੀ ਕਰਨਾ, ਰਾਗੀ।
ਰਾਗਾਂ ਦੇ ਵਿੱਚ ਗਾਣਾ।
ਤੇ ਉਹ ਜਿਹੜੇ ਰਾਗੀ ਨੇ, ਉਹ ਰਾਗਾਂ 'ਚ ਗਾਉਂਦੇ ਤਾਂ ਹੈ ਨਹੀਂ। ਜੇ ਰਾਗੀ ਹੋ ਕੇ ਰਾਗਾਂ 'ਚ ਨਹੀਂ ਗਾਉਣਾ, ਤੇ ਦੱਸੋ ਫਿਰ ਕਿੱਦਾਂ ਗਾਉਣਾ? ਤੁਹਾਡੇ ਨਾਂ ਨਾਲ ਕੀ ਲੱਗਾ? ਰਾਗੀ। ਤੇ ਰਾਗਾਂ 'ਚ ਨਹੀਂ ਗਾਉਣੀ ਬਾਣੀ। ਕੱਲੇ ਰਾਗਾਂ ਵਿੱਚ ਬਾਣੀ ਗਾਉਣ ਦਾ ਮਸਲਾ ਨਹੀਂ ਹੈ। ਜੋ ਗੁਰੂ ਨੇ ਕਿਹਾ, ਗੱਲ ਸਾਡੀ ਸਮਝੋ ਨਾ, ਅਸੀਂ ਇਹ ਨਹੀਂ ਕਹਿ, ਅਸੀਂ ਕੋਈ ਰਾਗਾਂ ਵਾਲੇ ਨਹੀਂ ਗੇ ਕਿ ਅਸੀਂ ਰਾਗਾਂ ਨੂੰ ਪ੍ਰਮੋਟ ਕਰ ਰਹੇ ਹਾਂ। ਮਸਲਾ ਬਾਣੀ ਦਾ ਹੈ, ਪ੍ਰਧਾਨਤਾ ਸ਼ਬਦ ਦੀ ਹੈ, ਗੱਲ ਗੁਰੂ ਦੀ ਬਾਣੀ ਦੀ ਹੈ। ਪਰ ਜੇ ਗੁਰੂ ਦੀ ਬਾਣੀ ਰਾਗ ਵਿੱਚ ਹੈ, ਜਿਹੜੇ ਨਿਸ਼ਚਿਤ ਰਾਗ ਵਿੱਚ ਗੁਰੂ ਨੇ ਕਿਹਾ ਇਹਦੇ 'ਚ ਗਾਉਣੀ ਹੈ। ਹੁਣ ਤੁਸੀਂ ਮੈਨੂੰ ਦੱਸੋ, ਕੋਈ ਸ਼ਬਦ ਦੇ ਉੱਤੇ ਟਾਈਟਲ ਹੁੰਦਾ ਆਸਾ ਮਹੱਲਾ ਪਹਿਲਾ? ਜੇ ਅਸੀਂ ਗੁਰੂ ਦਾ ਇਹ ਆਸਾ ਮਹੱਲਾ ਪਹਿਲਾ ਹੁਕਮ ਹੀ ਨਹੀਂ ਮੰਨਿਆ, ਤੇ ਜਿਹੜਾ ਥੱਲੇ ਗੁਰੂ ਨੇ ਸ਼ਬਦ ਵਿੱਚ ਹੁਕਮ ਕੀਤਾ, ਉਹ ਮੰਨ ਲਾਂਗੇ? ਦੱਸੋ ਜੀ, ਉਹ ਮੰਨਿਆ ਜਾਊਗਾ? ਕਿਉਂਕਿ ਸਭ ਤੋਂ ਪਹਿਲਾ ਹੁਕਮ ਕੀ ਗੁਰੂ ਦਾ? ਆਸਾ ਮਹੱਲਾ ਪਹਿਲਾ। ਜੇ ਆਸਾ ਦੇ ਵਿੱਚ ਹੀ ਗਾਇਨ ਨਹੀਂ ਹੋਇਆ, ਜਾਂ ਆਸਾ ਦੇ ਵਿੱਚ ਅਸੀਂ ਆਸਾ ਨਾਲ ਜੁੜਨਾ ਨਹੀਂ ਹੈ, ਜੁੜਨਾ ਸ਼ਬਦ ਨਾਲ ਹੈ, ਪਰ ਆਸਾ ਦੇ ਰਾਹੀਂ, ਕਿਉਂਕਿ ਗੁਰੂ ਨੇ ਹੁਕਮ ਕੀਤਾ। ਵੇਖੋ, ਬਾਣੀ ਸੰਗੀਤਬੱਧ ਹੈ, ਕੁਝ ਬਾਣੀਆਂ ਰਾਗ ਮੁਕਤ ਨੇ, ਸਾਡਾ ਕੋਈ ਮਸਲਾ ਹੀ ਨਹੀਂ ਹੈਗਾ। ਅਸੀਂ ਇਹ ਤਾਂ ਨਹੀਂ ਨਾ ਕਹਿੰਦੇ ਵੀ ਉਹ ਵੀ ਤੁਸੀਂ ਰਾਗਾਂ 'ਚ ਗਾਓ।
ਗੱਲ ਹੈ, ਜਿਸ ਵੀ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਲਿਖਿਆ ਹੈ, ਸਾਡਾ ਮਕਸਦ ਹੈ ਉਸ ਤਰੀਕੇ ਦੇ ਨਾਲ ਮਰਿਆਦਾ ਵਿੱਚ ਕੀਰਤਨ ਹੋਵੇ, ਸੰਗਤ ਘੜੀਐ ਸੁਰਤ ਮਤ ਮਨ ਬੁੱਧ ਹੋਵੇ। ਹੁਣ ਬਾਣੀ 'ਚ ਆਪਾਂ ਰੋਜ਼ ਪੜ੍ਹਦੇ ਹਾਂ, ਸੁਣਿਆ, ਜਪਜੀ ਸਾਹਿਬ 'ਚ ਪੜ੍ਹਦੇ ਹਾਂ, ਸੁਣਿਆ ਦੂਖ ਪਾਪ ਕਾ ਨਾਸ। ਤੇ ਗੁਰਦੁਆਰੇ 'ਚ ਕੁਰਸੀਆਂ ਲੱਗੀਆਂ ਵਾ, ਭਾਵੇਂ ਇਹ ਮੇਰਾ ਵਿਸ਼ਾ ਨਹੀਂ ਹੈ, ਕਿਉਂ ਲੱਗੀਆਂ ਨੇ? ਗੋਡੇ ਦੁਖਦੇ ਨੇ। ਤੇ ਬਾਣੀ ਕੀ ਪੜ੍ਹ ਰਹੇ ਹੋ? ਸੁਣਿਆ ਦੂਖ ਪਾਪ ਕਾ ਨਾਸ। ਉਹ ਕਹਿੰਦੇ ਦੁੱਖਾਂ ਦਾ ਵੀ ਨਾਸ਼ ਕਰਦੀ ਹੈ ਤੇ ਪਾਪਾਂ ਦਾ ਵੀ ਨਾਸ਼ ਕਰਦੀ ਬਾਣੀ। ਤੇ ਤੁਸੀਂ ਸੁਣ ਰਹੇ ਹੋ, ਉੱਥੇ ਬੈਠੇ ਸੁਣ ਰਹੇ ਹੋ, ਤੇ ਗੋਡਿਆਂ ਦੇ ਦੁੱਖਾਂ ਦਾ ਨਾਸ਼ ਨਹੀਂ ਕਰਦੀ? ਗੋਡਿਆਂ ਦੇ ਦੁੱਖਾਂ ਦਾ ਵੀ ਨਾਸ਼ ਕਰਦੀ ਹੈ, ਪਰ ਜੇ ਗੁਰੂ ਦੇ ਤਰੀਕੇ ਨਾਲ ਬਾਣੀ ਗਾਇਨ ਹੋਵੇਗੀ।
ਬਾਣੀ ਮਤਲਬ, ਕਿਉਂਕਿ ਆਪਾਂ ਇੱਕ ਗੱਲ ਕਰਦੇ ਹਾਂ ਵੀ ਹਾਂ, ਬਾਣੀ ਜਿਹੜੀ ਹੈ, ਗੁਰੂ ਸਾਹਿਬ ਨੇ ਸਾਨੂੰ ਬਾਣੀ ਨਾਲ ਜੋੜਿਆ ਤੇ ਬਾਣੀ ਕਿਤੇ ਨਾ ਕਿਤੇ ਸਾਨੂੰ ਜੀਵਨ ਜਾਚ ਸਿਖਾਉਂਦੀ ਆ ਵੀ ਕਿਸ ਤਰੀਕੇ ਨਾਲ ਅਸੀਂ ਜ਼ਿੰਦਗੀ ਜੀਣੀ ਆ, ਉਹ ਸਾਨੂੰ ਸਿਖਾਉਂਦੀ ਆ। ਪਰ ਦੂਜੇ ਪਾਸੇ ਅਸੀਂ ਇਹ ਕਿੱਦਾਂ ਕਹਿ ਸਕਦੇ ਵੀ ਉਹਦੇ ਨਾਲ ਰੋਗ ਮਿਟ ਸਕਦੇ ਨੇ?
ਹਾਂ, ਇਹ ਇੱਕ ਬੜਾ ਵੱਡਾ ਸਵਾਲ ਹੈ, ਕਿਉਂਕਿ ਮੈਂ ਤੇ ਸੁਣਿਆ ਦੂਖ ਪਾਪ ਕਾ ਨਾਸ ਮੈਂ ਨਹੀਂ ਲਿਖਿਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਬਖਸ਼ਿਸ਼ ਕੀਤੀ ਹੈ ਨਾ। ਜੇ ਮੇਰੇ ਗੁਰੂ ਨੇ ਕਹਿਤਾ ਕਿ ਬਾਣੀ ਸੁਣਨ ਦੇ ਨਾਲ ਰੋਗਾਂ ਦਾ ਤੇ ਪਾਪਾਂ ਦਾ ਨਾਸ਼ ਹੋਏਗਾ ਤੇ ਹੋਏਗਾ। ਬਾਣੀ ਕਹਿੰਦੀ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੇ ਸੰਗ, ਉਹ ਧੋਪੈ ਨਾਮੈ ਕੇ ਰੰਗ। ਕਿੱਦਾਂ? ਬਾਣੀ ਨੇ ਤੇ ਕਹਿਤਾ ਵੀ ਨਾਮੈ ਕੇ ਰੰਗ, ਕਿੱਦਾਂ? ਹੁਣ ਜੇ ਇਹ ਸੁਰਤ ਬਾਣੀ ਨਾਲ ਜੁੜੇਗੀ ਨਹੀਂ, ਸ਼ਬਦ ਇਸ ਸੁਰਤ ਵਿੱਚ ਵਸੇਗਾ ਹੀ ਨਹੀਂ, ਹੁਣ ਹੋਣਾ ਕੀ ਚਾਹੀਦਾ? ਤੁਸੀਂ ਕਿਸੇ ਆਪਣੇ ਪਿਆਰੇ ਨੂੰ ਮਿਲੇ, ਦੁਨਿਆਵੀ ਗੱਲ ਕਰਦੇ ਹਾਂ ਆਪਾਂ, ਤੁਸੀਂ ਦੱਸੋ, ਤੁਸੀਂ ਆਪਣੇ ਕਿਸੇ ਪਿਆਰ ਵਾਲੇ ਨੂੰ ਮਿਲੇ ਜਿਹਦੇ ਨਾਲ ਤੁਹਾਡਾ ਪਿਆਰ ਹੈ, ਤੇ ਦੋ ਕੁ ਦਿਨ ਤੁਹਾਡਾ ਅਸਰ ਰਹਿੰਦਾ ਉਹਦਾ, ਦੋ ਕੁ ਦਿਨ ਅਸਰ ਰਹਿੰਦਾ ਵੀ ਆਪਾਂ ਉਹਨੂੰ ਮਿਲੇ ਸੀਗੇ, ਤੁਹਾਡੇ ਤੇ ਇੱਕ ਅਸਰ ਰਹਿੰਦਾ, ਸਰੂਰ ਰਹਿੰਦਾ ਤੁਹਾਨੂੰ, ਠੀਕ ਹੈ। ਹੁਣ ਮੈਨੂੰ ਦੱਸੋ, ਤੁਸੀਂ ਬਾਣੀ ਦਾ ਕੀਰਤਨ ਸੁਣਿਆ, ਠੀਕ ਹੋਇਆ, ਮਹਿੰਗਾ ਜਿਹਾ ਰਾਗੀ ਆਇਆ, ਉਹਨੇ ਬਹੁਤ ਆਨੰਦ ਨਾਲ ਗੁਰੂ ਦੀ ਹਜ਼ੂਰੀ 'ਚ ਕੀਰਤਨ ਗਾਇਨ ਕੀਤਾ।